ਕੀ ਗੱਲ ਹੋਈ ਤੇਰੇ ਨਾਲ ਅੱਜ?
ਮੇਰੇ ਨਾਲ ਗੱਲ ਹੋਈ ਹੈ ਜੀ, ਮੋਟਰਸਾਈਕਲ ਖੋਹ ਕੇ ਲੈ ਗਏ ਮੇਰੇ ਤੋਂ ਚਪੇੜੇ ਮਾਰ ਕੇ। ਵਾਰਵਲ ਸੀ ਉਹਨਾਂ ਕੋਲੇ ਅਸਲਾ, ਉਹ ਦਿਖਾ ਕੇ ਕਹਿੰਦੇ ਉੱਤਰ ਜਾ, ਨਹੀਂ ਤਾਂ ਮਾਰ ਦਾਂਗੇ, ਵੀ ਕੋਈ ਨਾ ਕੋਈ ਵਾਰਦਾਤ ਹੋ ਜੂਗੀ ਇੱਥੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ।
ਤੇ ਕਿਹੇ ਜਿਹੇ ਸੀਗੇ ਉਹ?
ਵੀ 22-23 ਸਾਲਾਂ ਦੇ ਸੀਗੇ ਜੀ।
ਮੂੰਹ ਬੰਨੇ ਸੀਗੇ?
ਮੂੰਹ ਬੰਨੇ ਹੋਏ ਸੀਗੇ।
ਕਾਹਦੇ ਨਾਲ?
ਵੀ ਸਾਫਿਆਂ ਨਾਲ ਹੀ ਸੀਗੇ ਜੀ।
ਅੱਛਾ।
ਹਾਂਜੀ, ਤੇ ਮੋਟਰਸਾਈਕਲ ਦਾ ਸਟੈਂਡ ਭੰਨ ਕੇ, ਮੋਟਰਸਾਈਕਲ ਥੱਲੇ ਸੁੱਟ ਕੇ ਤੇ ਮੇਰਾ ਸਮਾਨ ਪਰੇ ਸੁੱਟ ਕੇ ਮੇਰਾ ਖੋਹ ਕੇ ਲੈ ਗਏ ਜੀ। ਹਾਂਜੀ, ਮੋਟਰਸਾਈਕਲ ਦੀ ਹਵਾ ਘੱਟ ਸੀ, ਮੈਂ ਹੌਲੀ ਆਈ ਜਾਂਦਾ ਸੀਗਾ ਜੀ।
ਹੁਣ ਆਏ ਪੁਲਿਸ ਵਾਲੇ?
ਹੁਣ ਪੁਲਿਸ ਵਾਲੇ ਆਏ ਹੋਏ ਜੀ। ਹਾਂਜੀ।
ਕੋਈ ਤੇਰੀ ਲਾਗ ਡਾਟ ਤਾਂ ਨਹੀਂ ਗਿਆ?
ਨਾ ਨਾ, ਕੋਈ ਲਾਗ ਡਾਟ ਨਹੀਂ ਕਿਸੇ ਨਾਲ।
ਇੱਕ ਲੜਕਾ ਉਹਦੇ ਮੋਟਰਸਾਈਕਲ 'ਚ ਥੋੜੀ ਹਵਾ ਜੀ ਘੱਟ ਸੀ ਨੇ ਕਿ ਮੈਂ ਹਵਾ ਭਰਾ ਲਵਾਂ, ਇੱਧਰੋਂ ਆ ਰਿਹਾ ਸੀ ਬੱਸ ਸਟੈਂਡ ਵਾਲੀ ਸਾਈਡ ਤੋਂ ਤੇ ਸਵਰਨ ਪੈਲਸ ਤੋਂ ਆਹ ਜਿਹੜਾ ਪੁਆਇੰਟ ਹੈਗਾ ਪਿੱਛੇ ਅਸੀਂ ਕਵਰ ਕੀਤਾ ਹੈਗਾ, ਇੱਥੇ ਉਹ ਦੋ ਬੰਦਿਆਂ ਨੇ ਇਹਨੂੰ ਰੋਕੇ ਨੂੰ, ਕਹਿੰਦੇ ਮੋਟਰਸਾਈਕਲ ਦੇ ਤੇ ਇਹਦੇ ਦੱਸਣ ਮੁਤਾਬਕ ਨੇ ਕਹਿੰਦਾ ਥੋੜਾ ਜਿਹਾ ਕੱਪੜਾ ਚੱਕ ਕੇ ਦਿਖਾਇਆ ਵੀ ਸਾਡੇ ਕੋਲੇ ਵੈਪਨ ਹੈ, ਤੇ ਇਹਨਾਂ ਦਾ ਜਿਹੜਾ 17 ਮਾਡਲ ਸੀ ਸਪਲੈਂਡਰ ਮੋਟਰਸਾਈਕਲ ਖੋਹ ਕੇ ਲੈ ਗਏ।
ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਹੋਈ CCTV?
ਹਾਂਜੀ, ਅਸੀਂ ਮੌਕੇ ਤੇ ਆ ਗਏ ਹਾਂ, ਕਾਰਵਾਈ ਕਰ ਰਹੇ ਹਾਂ, ਬੰਦੇ ਫੜਾਂਗੇ ਜੀ।
ਕੀ ਗੱਲ ਹੋਈ ਤੇਰੇ ਨਾਲ ਅੱਜ?
ਮੇਰੇ ਨਾਲ ਗੱਲ ਹੋਈ ਹੈ ਜੀ, ਮੋਟਰਸਾਈਕਲ ਖੋਹ ਕੇ ਲੈ ਗਏ ਮੇਰੇ ਤੋਂ ਚਪੇੜੇ ਮਾਰ ਕੇ। ਵਾਰਵਲ ਸੀ ਉਹਨਾਂ ਕੋਲੇ ਅਸਲਾ, ਉਹ ਦਿਖਾ ਕੇ ਕਹਿੰਦੇ ਉੱਤਰ ਜਾ, ਨਹੀਂ ਤਾਂ ਮਾਰ ਦਾਂਗੇ, ਵੀ ਕੋਈ ਨਾ ਕੋਈ ਵਾਰਦਾਤ ਹੋ ਜੂਗੀ ਇੱਥੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ।
ਤੇ ਕਿਹੇ ਜਿਹੇ ਸੀਗੇ ਉਹ?
ਵੀ 22-23 ਸਾਲਾਂ ਦੇ ਸੀਗੇ ਜੀ।
ਮੂੰਹ ਬੰਨੇ ਸੀਗੇ?
ਮੂੰਹ ਬੰਨੇ ਹੋਏ ਸੀਗੇ।
ਕਾਹਦੇ ਨਾਲ?
ਵੀ ਸਾਫਿਆਂ ਨਾਲ ਹੀ ਸੀਗੇ ਜੀ।
ਅੱਛਾ।
ਹਾਂਜੀ, ਤੇ ਮੋਟਰਸਾਈਕਲ ਦਾ ਸਟੈਂਡ ਭੰਨ ਕੇ, ਮੋਟਰਸਾਈਕਲ ਥੱਲੇ ਸੁੱਟ ਕੇ ਤੇ ਮੇਰਾ ਸਮਾਨ ਪਰੇ ਸੁੱਟ ਕੇ ਮੇਰਾ ਖੋਹ ਕੇ ਲੈ ਗਏ ਜੀ। ਹਾਂਜੀ, ਮੋਟਰਸਾਈਕਲ ਦੀ ਹਵਾ ਘੱਟ ਸੀ, ਮੈਂ ਹੌਲੀ ਆਈ ਜਾਂਦਾ ਸੀਗਾ ਜੀ।
ਹੁਣ ਆਏ ਪੁਲਿਸ ਵਾਲੇ?
ਹੁਣ ਪੁਲਿਸ ਵਾਲੇ ਆਏ ਹੋਏ ਜੀ। ਹਾਂਜੀ।
ਕੋਈ ਤੇਰੀ ਲਾਗ ਡਾਟ ਤਾਂ ਨਹੀਂ ਗਿਆ?
ਨਾ ਨਾ, ਕੋਈ ਲਾਗ ਡਾਟ ਨਹੀਂ ਕਿਸੇ ਨਾਲ।
ਇੱਕ ਲੜਕਾ ਉਹਦੇ ਮੋਟਰਸਾਈਕਲ 'ਚ ਥੋੜੀ ਹਵਾ ਜੀ ਘੱਟ ਸੀ ਨੇ ਕਿ ਮੈਂ ਹਵਾ ਭਰਾ ਲਵਾਂ, ਇੱਧਰੋਂ ਆ ਰਿਹਾ ਸੀ ਬੱਸ ਸਟੈਂਡ ਵਾਲੀ ਸਾਈਡ ਤੋਂ ਤੇ ਸਵਰਨ ਪੈਲਸ ਤੋਂ ਆਹ ਜਿਹੜਾ ਪੁਆਇੰਟ ਹੈਗਾ ਪਿੱਛੇ ਅਸੀਂ ਕਵਰ ਕੀਤਾ ਹੈਗਾ, ਇੱਥੇ ਉਹ ਦੋ ਬੰਦਿਆਂ ਨੇ ਇਹਨੂੰ ਰੋਕੇ ਨੂੰ, ਕਹਿੰਦੇ ਮੋਟਰਸਾਈਕਲ ਦੇ ਤੇ ਇਹਦੇ ਦੱਸਣ ਮੁਤਾਬਕ ਨੇ ਕਹਿੰਦਾ ਥੋੜਾ ਜਿਹਾ ਕੱਪੜਾ ਚੱਕ ਕੇ ਦਿਖਾਇਆ ਵੀ ਸਾਡੇ ਕੋਲੇ ਵੈਪਨ ਹੈ, ਤੇ ਇਹਨਾਂ ਦਾ ਜਿਹੜਾ 17 ਮਾਡਲ ਸੀ ਸਪਲੈਂਡਰ ਮੋਟਰਸਾਈਕਲ ਖੋਹ ਕੇ ਲੈ ਗਏ।
ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਹੋਈ CCTV?
ਹਾਂਜੀ, ਅਸੀਂ ਮੌਕੇ ਤੇ ਆ ਗਏ ਹਾਂ, ਕਾਰਵਾਈ ਕਰ ਰਹੇ ਹਾਂ, ਬੰਦੇ ਫੜਾਂਗੇ ਜੀ।
ਕੀ ਗੱਲ ਹੋਈ ਤੇਰੇ ਨਾਲ ਅੱਜ?
ਮੇਰੇ ਨਾਲ ਗੱਲ ਹੋਈ ਹੈ ਜੀ, ਮੋਟਰਸਾਈਕਲ ਖੋਹ ਕੇ ਲੈ ਗਏ ਮੇਰੇ ਤੋਂ ਚਪੇੜੇ ਮਾਰ ਕੇ। ਵਾਰਵਲ ਸੀ ਉਹਨਾਂ ਕੋਲੇ ਅਸਲਾ, ਉਹ ਦਿਖਾ ਕੇ ਕਹਿੰਦੇ ਉੱਤਰ ਜਾ, ਨਹੀਂ ਤਾਂ ਮਾਰ ਦਾਂਗੇ, ਵੀ ਕੋਈ ਨਾ ਕੋਈ ਵਾਰਦਾਤ ਹੋ ਜੂਗੀ ਇੱਥੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ।
ਤੇ ਕਿਹੇ ਜਿਹੇ ਸੀਗੇ ਉਹ?
ਵੀ 22-23 ਸਾਲਾਂ ਦੇ ਸੀਗੇ ਜੀ।
ਮੂੰਹ ਬੰਨੇ ਸੀਗੇ?
ਮੂੰਹ ਬੰਨੇ ਹੋਏ ਸੀਗੇ।
ਕਾਹਦੇ ਨਾਲ?
ਵੀ ਸਾਫਿਆਂ ਨਾਲ ਹੀ ਸੀਗੇ।
ਅੱਛਾ।
ਹਾਂਜੀ, ਤੇ ਮੋਟਰਸਾਈਕਲ ਦਾ ਸਟੈਂਡ ਭੰਨ ਕੇ, ਮੋਟਰਸਾਈਕਲ ਥੱਲੇ ਸੁੱਟ ਕੇ ਤੇ ਮੇਰਾ ਸਮਾਨ ਪਰੇ ਸੁੱਟ ਕੇ ਮੇਰਾ ਖੋਹ ਕੇ ਲੈ ਗਏ ਜੀ।
ਮੋਟਰਸਾਈਕਲ।
ਹਾਂਜੀ, ਮੋਟਰਸਾਈਕਲ ਦੀ ਹਵਾ ਘੱਟ ਸੀ, ਮੈਂ ਹੌਲੀ ਆਈ ਜਾਂਦਾ ਸੀਗਾ ਜੀ। ਕਹਿੰਦੇ ਸੀਗੇ।
ਹੁਣ ਆਏ ਪੁਲਿਸ ਵਾਲੇ?
ਹੁਣ ਪੁਲਿਸ ਵਾਲੇ ਆਏ ਹੋਏ ਜੀ। ਹਾਂਜੀ।
ਕੋਈ ਤੇਰੀ ਲਾਗ ਡਾਟ ਤਾਂ ਨਹੀਂ ਗਿਆ?
ਨਾ ਨਾ, ਕੋਈ ਲਾਗ ਡਾਟ ਨਹੀਂ ਕਿਸੇ ਨਾਲ।
ਇੱਕ ਲੜਕਾ ਉਹਦੇ ਮੋਟਰਸਾਈਕਲ 'ਚ ਥੋੜੀ ਹਵਾ ਜੀ ਘੱਟ ਸੀ ਨੇ ਕਿ ਮੈਂ ਹਵਾ ਭਰਾ ਲਵਾਂ, ਇੱਧਰੋਂ ਆ ਰਿਹਾ ਸੀ ਬੱਸ ਸਟੈਂਡ ਵਾਲੀ ਸਾਈਡ ਤੋਂ ਤੇ ਸਵਰਨ ਪੈਲਸ ਤੋਂ ਆ ਜਿਹੜਾ ਪੁਆਇੰਟ ਹੈਗਾ ਪਿੱਛੇ ਤੁਸੀਂ ਕਵਰ ਕੀਤਾ ਹੈਗਾ, ਇੱਥੇ ਉਹ ਦੋ ਬੰਦਿਆਂ ਨੇ ਇਹਨੂੰ ਰੋਕੇ ਨੂੰ, ਕਹਿੰਦੇ ਮੋਟਰਸਾਈਕਲ ਦੇ ਤੇ ਤੇ ਇਹਦੇ ਦੱਸਣ ਮੁਤਾਬਕ ਨੇ ਕਹਿੰਦਾ ਥੋੜਾ ਜਿਹਾ ਕੱਪੜਾ ਚੱਕ ਕੇ ਦਿਖਾਇਆ ਵੀ ਸਾਡੇ ਕੋਲੇ ਵੈਪਨ ਹੈ, ਤੇ ਇਹਨਾਂ ਦਾ ਜਿਹੜਾ 17 ਮਾਡਲ ਸੀ ਸਪਲੈਂਡਰ ਮੋਟਰਸਾਈਕਲ ਖੋਹ ਕੇ ਲੈ ਗਏ।
ਪੁਲਿਸ ਵੱਲੋਂ ਕਿੱਦਾਂ ਦੀ ਕੋਈ ਕਾਰਵਾਈ, ਕੋਈ CCTV?
ਹਾਂਜੀ, ਅਸੀਂ ਮੌਕੇ ਤੇ ਆ ਗਏ ਹਾਂ, ਕਾਰਵਾਈ ਕਰ ਰਹੇ ਹਾਂ, ਬੰਦੇ ਫੜਾਂਗੇ ਜੀ।